24 ਨੂੰ ਕੰਪਲੇਨੈਂਟ ਸਾਦੋਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾਮਕਾ ਕੇ ਤੇ ਉਹਨਾਂ ਕੋਲੋਂ ਸਨੇਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ 120 ਨੰਬਰ ਮੁਕੱਦਮਾ ਥਾਣਾ ਸੁਲਤਾਨਪੁਰ ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਨਿਸ਼ਾਦਰ ਸੇ ਸ਼ੇਟ ਅਸੀਂ ਟੀਨਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਔਰ ਸਕੇਲਾ ਨੂੰ ਉਹਦੇ ਨਾਲ ਹੋਰ ਵੀ ਅਸੀਂ ਤੇ ਸਨੇਚਰਜ਼ ਹੋਰ ਫੜੇ ਜਿਨ੍ਹਾਂ ਤੇ ਅ ਅਰਸ਼ਦੀਪ ਕੇਲਾ ਤੇ ਚਾਰ ਮੁਕਦਮੇ ਦਰਸੇਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ ਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਕੱਲ ਸੀ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਹੈ ਤੇ ਜਿਹੜੀ ਮੋਢਲੀ ਤਰਪੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮਿਨਰੀ ਇਹਨਾਂ ਨੂੰ ਪਛਾਣਤੀ ਕਿ ਇੱਕ ਹੋਰ ਇਹਨਾਂ ਨੇ ਐਸਡੀਪੀਸੀ ਅ ਬੇ ਮੁਲਾਜ਼ਮ ਕੋਲੋਂ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਸੁਲਤਾਨਵਿੰਡ ਥਾਣੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟ੍ਰੇਸ ਹੋ ਗਿਆ ਪਰ ਉਹਦਾ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਆ ਦੋ ਦਰਤਰ ਇੱਕ ਰੌਡ ਤੇ ਇੱਕ ਬਿਨਾਂ ਨੰਬਰ 10 ਸਪਲੈਂਡਰ ਅ ਰਿਕਵਰ ਕੀਤਾ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨਾਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਰਿਵੀਲ ਕਰਨਗੇ ਤੇ ਕਾਫੀ ਸਾਡੇ ਮੁਕਦਮੇ ਜਿਹੜੇ ਪਹਿਲਾਂ ਦਰਜ ਹੋਏ ਆ ਉਹ ਵੀ ਸੋਲਵ ਕਰਨਗੇ ਥੈਂਕ ਯੂ ਸਰ ਜਦੋਂ ਮੋਟਰਸਾਈਕਲ ਇਹਦੇ ਕੋਲ ਗ੍ਰਾਮ ਦੇ ਆਇਆ ਚੋੜੀ ਦਾ ਜੇ ਕਿਸ ਤਰ੍ਹਾਂ ਉਹ ਹਲੇ ਸਾਨੂੰ ਬਿਨਾ ਨੰਬਰ ਦਾ ਹੋਇਆ ਉਹ ਅਸੀਂ ਹਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸੋ ਸਰ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾਂ ਹੋ ਰਹੀਆਂ ਸੀ ਜੀ ਇਹਨਾਂ ਦੇ ਕੋਲੋ ਬੇਸਿਕਲੀ ਸੁਲਤਾਨਵਿੰਡ ਏਰੀਆ ਦੇ ਵਿੱਚ ਜ਼ਿਆਦਾ ਲੁੱਟਾਂ ਖੋਹ ਕੀਤੀ ਜਾ ਰਹੀਆਂ ਸੀ ਸਰ ਇਹਨਾਂ ਦੀ ਉਮਰ ਕੀ ਹੈ ਜੀ ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਉਮਰ ਜੀ ਇਹ ਕੋਈ ਕੰਮ ਤੰਦਰ ਕਰਦੇ ਆ ਜੀ ਕਿ ਮਤਲਬ ਨਹੀਂ ਜਿਹੜੇ ਚਾਰ ਫੜੇ ਆ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤੰਦਰ ਨਹੀਂ ਕਰਦੇ ਜਿਹੜਾ ਇੱਕ ਹੈ ਉਹ ਨਟ ਬੋਲਟ ਦੀ ਫੈਕਟਰੀ 'ਚ ਕੰਮ ਕਰਦਾ ਫੈਮਿਲੀ ਬੈਕਗਰਾਉਂਡ ਕੀ ਹੈ ਸਰ ਇਹਨਾਂ ਦੀ ਫੈਮਿਲੀ ਬੈਕਗਰਾਉਂਡ ਤਾਂ ਕੁਝ ਵੀ ਨਹੀਂ ਬੇਲੇ ਹੀ ਫਿਰਦੇ ਆ ਜੀ ਸਰ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਜੈਨੇ ਕੋਈ ਡਰਗ ਅਡਿਕਟਡ ਹੋਣੀ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਆਲਰੇਡੀ ਚਾਰ ਮੁਕਦਮੇ ਦਰਜ ਹੈਗੇ ਆ ਸਨਾਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਆ ਸਰ ਇਹ ਬੇਸਿਕਲੀ ਧਾਕੂ ਵਾਲੇ ਕੋਈ ਵਕਤ ਲੁੱਟੇ ਕੇ ਵਕਫ ਵਕਫ ਲੁੱਟੇ ਨਹੀਂ ਨਹੀਂ ਵਕਫ ਵਕਫ ਥਾਂਵਾਂ ਤੇ ਲੁੱਟੇ ਆ ਉਸੇ ਰਿਕਵਰ ਕੀਤੇ ਇਹਨਾਂ ਕੋਲੋਂ ਸਿਰੇ ਨੌਕਰੀ ਕਰਦਾ ਸੀ ਆਪ ਨੂੰ ਲੁੱਟ ਕਰਦਾ ਸੀ ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ ਹਾਂਜੀ ਹਾਂਜੀ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁੰਦਾ ਤੇ ਕਈ ਵਾਰੀ ਰਾਤੀ ਵੀ ਇਹ ਮੋਬਾਈਲ ਹੁੰਦੇ ਸੀ ਵੀ ਕੀ ਕਰਦੇ ਮੋਬਾਈਲ ਪਹਿਲਾਂ ਤਾਂ ਹਾਲੇ ਤਾਂ ਅਸੀਂ ਇਹਨਾਂ ਨੂੰ ਕੀਤਾ ਹਾਲੇ ਤਾਂ ਅਸੀਂ ਰਿਕਵਰ ਕੀਤੇ 10 ਮੋਬਾਈਲ ਤੇ ਹੱਲੇ ਅਸੀਂ ਇਹਨਾਂ ਦਾ ਪੁਲਿਸ ਮਾਨਡ ਲੈਣਾ ਹੈ ਅ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਅਸੀਂ ਤੁਹਾਨੂੰ ਦੱਸਾਂ ਉਹ ਹੱਲੇ ਅਸੀਂ ਅਰ ਚੈੱਕ ਕਰਾਂ ਦੇ ਮੈਡੀਕਲ ਹਾਲੇ ਖਾਸ ਏਰੀਆ ਟਾਰਗੇਟ ਚੱਲਦੇ ਹੁੰਦੇ ਨੇ ਉਸੇ ਏਰੀਆ ਦੀ ਚੀਜ਼ਾਂ ਵਿੱਚ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ ਸੁਲਤਾਨਪੁਰ ਮਿੰਡ ਏਰੀਆ ਤੇ ਸੀਟ ਵਿਜਨ ਏਰੀਆ ਥੋੜਾ ਟਾਰਗੇਟ ਕਰਦੇ ਨੇ ਰਹਿਣ ਵਾਲੇ ਜਿਹੜਾ ਟੋਟਲ ਕਿੰਨੇ ਜਣੇ ਹੈਗੇ ਸਨ ਟੋਟਲ 4 ਜਣੇ ਕਿੰਨੀਆਂ ਵਾਰਦਾਤਾਂ ਕਰ ਕਿੱਧਰ ਹੈਗੀਆਂ ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰਸ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲਿਆ ਕਿ 5-7 ਵਾਰਦਾਤਾਂ ਕਰ ਚੁੱਕੇ ਆ ਜਿਹੜਾ ਸਪਲੈਂਡਰ ਮਿਲਿਆ ਉਹ ਵੀ ਇਹਨਾਂ ਦਾ ਸੀਗਾ ਚੋਲੀ ਦਾ ਸੀ ਉਹ ਤਾਂ ਹਲੇ ਵਿਦਾਊਟ ਨੰਬਰ ਮਿਲਿਆ ਹਲੇ ਸੀ ਡੀਟੀ ਅਫਸਰ ਵੈਰੀਫਾਈ ਕਰਾਂਗੇ ਸਰ ਗੈਂਗ ਸੀ ਆਪਸ ਵਿੱਚ ਮਿਲ ਕੇ ਮਵਾਦ ਕਰਦੇ ਸੀ ਕਿ ਅਰਡ ਕਰਦੇ ਸੀ ਇਹ ਮੈਂ ਗੈਂਗ ਹੈਗਾ ਜੀ ਚਾਰ ਜਣੇ ਦਾ ਗੈਂਗ ਹੈ ਤੇ ਇਕੱਠੇ ਕਰਦੇ ਸੀ ਸਰ ਕਿੰਨੇ ਲੰਬੇ ਸਮੇਂ ਤੋਂ ਇਕੱਠੇ ਕਰ ਰਹੇ ਕੰਮ ਚ ਉਹ ਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਤੇ ਪੁੱਛ ਗਿਸ ਕਰਾਂਗੇ ਕੀ ਲੋਕ ਹੋ ਸਕਦੇ ਇਹਨਾਂ ਦੇ ਨਾਲ ਤੁਹਾਡੇ ਹੋ ਸਕਦੇ ਆ ਜੀ ਕੋਈ ਸਾਹਮਣੇ ਆਇਆ ਜੀ ਨਹੀਂ ਮੋਬਾਈਲ ਕੋ ਕੇ ਵੇਚਦੇ ਕਿਸੇ ਨਹੀਂ ਹਲੇ ਤਾਂ ਇਟ ਇਜ਼ ਟੂ अर्ਲੀ ਟੂ ਕਮੈਂਟ ਸਰ ਜਿਹੜੇ ਮੋਬਾਈਲ ਨੇ ਰਿਕਵਰ ਕੀਤੇ ਆ ਇਹਨਾਂ ਦੀਆਂ ਕੰਪਲੇਨਸ ਆਲਰੇਡੀ ਹੈਗੀਆਂ ਤੇ ਥਾਣੇ ਦੇ ਵਿੱਚ ਹਾਂਜੀ ਇਹਨਾਂ ਦੀ ਕੰਪਲੇਂਟਸ ਹੈ ਗਈਆਂ ਨੇ ਤੁਸੀਂ ਕਹਿੰਦੇ 5-7 ਵਾਰ ਦਾ ਤਾਂ 10 ਮੋਬਾਈਲ ਰਿਕਵਰ ਨਹੀਂ ਕਈ ਵਾਰੀ ਦੋ ਵੀ ਹਲੇ ਜਿਹੜੀ ਸਾਨੂੰ ਪਤਾ ਚੱਲਿਆ ਹੈ ਹਲੇ ਪੰਜ ਸੱਤ ਕੰਪਲੇਂਟਸ ਬਾਰੇ ਪਤਾ ਚੱਲਿਆ ਹਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤੇ ਹੋਰ ਵੀ ਅਸੀਂ ਹਲੇ ਕੰਫਰਮ ਵੈਰੀਫਾਈ ਕਰਾਂਗੇ ਤਾਂ ਫਿਰ ਮੌਜੂਦਾ ਨਾਲ ਦੱਸਿਆ ਨਹੀਂ ਗਿਆ ਮੋਟਰਸਾਈਕਲ ਕਿਤਾਣੀ ਨਹੀਂ ਹਲੇ ਔਟ ਨੰਬਰ ਹੈ ਹਲੇ ਇਹਨਾਂ ਨੇ ਦੱਸਿਆ ਵੀ ਕੁਝ ਸੇਬਕਸਰ ਦੇਖਦੇ ਆਏ ਇਸ ਕਮਾ ਵਾਲ ਰੁਟਾ ਕੋਆ ਵਾਲ 01 ਪੀੜੀ ਜਾਦੀ ਹੋਦੀ ਹੈ 18-20 ਸਾਲ ਦੀ ਉਮਰ ਦੇ ਵਿੱਚ ਤੋਂ ਕੀ ਅਪੀਲ ਕਰਨੀ ਚਾਹੁੰਦੇ ਹੋ ਜਾਂ ਤਾਂ ਡਰਗ ਡਿਕਟੇਡ ਹੁੰਦੀ ਹੈ ਇਸ ਕਮਾ ਵਾਲ 01 ਪੀੜੀ ਜਲਦੀ ਹੁੰਦੀ ਹੈ ਅਪੀਲ ਤਾਂ ਮੈਂ ਹੀ ਕਰੂੰਗਾ ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਬੇਟੇ-ਬੇਟੀਆਂ ਦਾ ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ એનર્ਜੀ ਲਾਨ ਪੜ੍ਹਾਈ-ਲਿਖਾਈ ਵੱਲ ਲਾਨ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮਾਨਿਟਰ ਇਹਨਾਂ ਨੂੰ ਮਾਨਿਟਰ ਕਰਕੇ ਰੱਖਣ